ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਅਜਿਹੇ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ ਜੋ ਪੰਜਾਬ ਦੇ ਭਵਿੱਖ ਨੂੰ ਪ੍ਰਭਾਵਿਤ ਕਰ ਰਿਹਾ ਹੈ। ਪੰਜਾਬ ਸਾਡੀ ਮਾਂ ਧਰਤੀ ਹੈ, ਜੋ ਕਿ ਬਹੁਤ ਸਾਰੀਆਂ ਚੁਣੌਤੀਆਂ ਨਾਲ ਜੂਝ ਰਿਹਾ ਹੈ। ਖਾਸ ਕਰਕੇ ਯੂਪੀ ਬਿਹਾਰ ਤੋਂ ਆਉਣ ਵਾਲੀਆਂ ਪ੍ਰਵਾਸੀਆਂ ਦੀ ਆਮਦ ਨੇ ਪੰਜਾਬ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਪੈਦਾ ਕਰ ਦਿੱਤੀਆਂ ਨੇ।
ਇਸ ਪਿਛੜਾ ਕੀ ਆ, ਕੀ ਕਰਕੇ ਆਇਆ, ਕੀ ਕਰਕੇ ਆਇਆ, ਕਿੱਥੇ ਉਹਨੇ ਕਰਕੇ ਚੱਲ ਜਾਣਾ। ਸਾਡੇ ਲੀਡਰ ਮਿੰਟ ਤੋਂ ਪਹਿਲਾਂ, ਅੱਛਾ, ਇਹਦੇ ਪਿੱਛੇ ਇੰਨੀਆਂ ਵੋਟਾਂ ਬਣਾ ਦਿਓ ਆਧਾਰ ਤੇ, ਕਿੱਦਾਂ ਆਧਾਰ ਕਾਰਡ ਬਣੀ ਜਾਂਦੇ ਆ?
ਇਹ ਲੋਕੀ ਪੰਜਾਬ ਨੂੰ ਆਪਣੇ ਫਾਇਦੇ ਲਈ ਵਰਤਦੇ ਨੇ, ਪਰ ਜਦੋਂ ਕੋਈ ਯੁੱਧ, ਹੜ੍ਹ ਜਾਂ ਕੋਈ ਹੋਰ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਨੂੰ ਛੱਡ ਕੇ ਚਲੇ ਜਾਂਦੇ ਨੇ ਆਪਣੇ ਆਪਣੇ ਸੂਬਿਆਂ ਦੇ ਵਿੱਚ। ਹਾਲ ਹੀ ਦੇ ਵਿੱਚ ਹੋਈ ਘਟਨਾ ਨੇ ਸਾਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ।
ਦੱਸਦਿਆਂ ਨੂੰ ਸਾਨੂੰ ਇਦਾਂ ਹੁੰਦਾ ਪਿਆ, ਪਰ ਉਹਨੂੰ ਸ਼ਰਮ ਨਹੀਂ ਆਈ।
ਪੰਜਾਬ ਦੀ ਆਬਾਦੀ ਦੇ ਵਿੱਚ ਜੋ ਬਦਲਾਅ ਆ ਰਿਹਾ, ਉਹ ਸਾਡੀ ਸੱਭਿਆਚਾਰਕ ਤੇ ਆਰਥਿਕ ਸਥਿਤੀ ਨੂੰ ਖਤਰੇ ਦੇ ਵਿੱਚ ਪਾ ਰਿਹਾ ਹੈ। ਪਹਿਲੀ ਤੇ ਸਭ ਤੋਂ ਵੱਡੀ ਸਮੱਸਿਆ ਅਪਰਾਧ ਦੇ ਵਿੱਚ ਵਾਧਾ। ਹਾਲ ਹੀ ਦੇ ਵਿੱਚ ਜੋ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਮਾਸੂਮ ਬੱਚੇ ਨਾਲ ਹੋਇਆ, ਉਹ ਕਿਸੇ ਵੀ ਸਮਾਜ ਦੇ ਲਈ ਇੱਕ ਕਲੰਕ ਹੈ। ਬੱਚਾ ਆਪਣੇ ਘਰ ਦੇ ਬਾਹਰ ਖੇਡ ਰਿਹਾ ਸੀ, ਪ੍ਰਵਾਸੀ ਨੇ ਉਹ ਬੱਚਾ ਅਗਵਾ ਕਰ ਲਿਆ। ਬਾਅਦ ਦੇ ਵਿੱਚ ਜਦੋਂ ਉਸਦੀ ਲਾਸ਼ ਮਿਲੀ, ਪੋਸਟਮਾਰਟਮ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਬੱਚੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਫਿਰ ਉਸ ਨੂੰ ਮਾਰ ਦਿੱਤਾ ਗਿਆ ਬੜੀ ਬੇਰਹਿਮੀ ਨਾਲ। ਇਹ ਦਰਿੰਦਾ ਯੂਪੀ ਤੋਂ ਆਇਆ ਸੀ ਤੇ ਪਹਿਲਾਂ ਵੀ ਇੱਕ ਅਪਰਾਧੀ ਸੀ। ਇਹ ਅਪਰਾਧੀ ਪਹਿਲਾਂ ਹੀ ਯੂਪੀ ਦੇ ਵਿੱਚ ਕਿਸੇ ਕ੍ਰਾਈਮ ਕਰਕੇ ਜੇਲ੍ਹ ਕੱਟ ਕੇ ਆਇਆ ਸੀ। ਉਹ ਪੰਜਾਬ ਆਉਂਦਾ ਹੈ, ਪੰਜਾਬ ਆ ਕੇ ਉਸਦਾ ਆਧਾਰ ਕਾਰਡ ਵੀ ਬਣਾ ਦਿੱਤਾ ਜਾਂਦਾ ਹੈ ਤੇ ਉਸ ਨੂੰ ਰਹਿਣ ਲਈ ਜਗ੍ਹਾ ਵੀ ਮਿਲ ਜਾਂਦੀ ਹੈ। ਇਸ ਘਟਨਾ ਨੇ 20 ਸਰਪੰਚਾਂ ਨੂੰ ਮਜਬੂਰ ਕਰ ਦਿੱਤਾ ਕਿ ਉਹ ਕਿਸੇ ਵੀ ਪ੍ਰਵਾਸੀ ਨੂੰ ਨਿਵਾਸ ਸਰਟੀਫਿਕੇਟ ਨਹੀਂ ਦੇਣਗੇ। ਇਹ ਸਿਰਫ ਇੱਕ ਪਹਿਲੀ ਘਟਨਾ ਨਹੀਂ ਸੀ, ਪੰਜਾਬ ਦੇ ਵਿੱਚ ਹੋਰ ਵੀ ਘਟਨਾਵਾਂ ਵੱਧ ਰਹੀਆਂ ਨੇ। ਹਾਲ ਹੀ ਦੇ ਵਿੱਚ ਕੁਝ ਕੁ ਮਹੀਨਿਆਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਅਪਰਾਧ ਹੋਏ, ਜਿਸ ਵਿੱਚ ਜ਼ਿਆਦਾਤਰ ਅਪਰਾਧੀ ਪ੍ਰਵਾਸੀ ਸੀ। ਇੱਕ ਐਡੀਟੋਰੀਅਲ ਦੇ ਵਿੱਚ ਵੀ ਕਿਹਾ ਗਿਆ ਕਿ ਜੋ ਅਨਕੰਟਰੋਲਡ ਮਾਈਗ੍ਰੇਸ਼ਨ ਹੈ, ਉਹ ਅਪਰਾਧ ਦੇ ਵਿੱਚ ਵਾਧਾ ਕਰ ਰਹੀ ਹੈ। ਗੋਆ ਦੇ ਵਿੱਚ ਜੋ 90% ਕ੍ਰਾਈਮਸ ਨੇ, ਉਹ ਪ੍ਰਵਾਸੀਆਂ ਦੁਆਰਾ ਕੀਤੇ ਜਾਂਦੇ ਨੇ ਤੇ ਪੰਜਾਬ ਦੇ ਵਿੱਚ ਵੀ ਇਹ ਪੈਟਰਨ ਹੁਣ ਵੱਧ ਰਿਹਾ ਹੈ। ਦੂਜੀ ਵੱਡੀ ਸਮੱਸਿਆ ਹੈ ਵੋਟ ਬੈਂਕ ਪੋਲਿਟਿਕਸ। ਪੰਜਾਬ ਸਰਕਾਰ ਅਤੇ ਰਾਜਨੀਤਿਕ ਪਾਰਟੀਆਂ ਇਹਨਾਂ ਪ੍ਰਵਾਸੀਆਂ ਨੂੰ ਵੋਟ ਬੈਂਕ ਦੇ ਵਜੋਂ ਵਰਤਦੇ ਨੇ। ਲੁਧਿਆਣਾ ਦੇ ਵਿੱਚ ਲੱਖਾਂ ਹੀ ਪ੍ਰਵਾਸੀ ਜੋ ਵੋਟਰ ਬਣ ਚੁੱਕੇ ਨੇ ਤੇ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਦਾ ਇੱਕ ਵੱਡਾ ਵੋਟ ਬੈਂਕ ਇਕੱਠਾ ਹੋ ਚੁੱਕਿਆ ਹੈ। ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਲਾਲਚ ਦਿੰਦੀਆਂ ਨੇ, ਵਾਅਦੇ ਕਰਦੀਆਂ ਨੇ ਤੇ ਉਹਨਾਂ ਨੂੰ ਨਿਵਾਸ ਪ੍ਰਮਾਣ ਪੱਤਰ ਵੀ ਦਿੱਤੇ ਜਾਂਦੇ ਨੇ ਰਹਿਣ ਵਾਸਤੇ। ਤਾਂ ਤੁਸੀਂ ਸਾਫ਼-ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬੀਆਂ ਦੀ ਸੁਰੱਖਿਆ ਨਾਲ ਕਿੰਨਾ ਵੱਡਾ ਖਿਲਵਾੜ ਕੀਤਾ ਜਾ ਰਿਹਾ ਹੈ। ਬਿਹਾਰ ਦੇ ਵਿੱਚ ਬਾਹਰੀ ਪ੍ਰਵਾਸੀਆਂ ਨੂੰ ਵੋਟ ਬਣਾਉਣ ਲਈ ਬਹੁਤ ਜ਼ਿਆਦਾ ਸਖਤ ਨਿਯਮ ਤੈਅ ਕੀਤੇ ਗਏ ਨੇ ਤੇ ਆਧਾਰ ਕਾਰਡ ਨਾਲ ਤਾਂ ਦੂਜੀ ਸਟੇਟ ਦਾ ਬੰਦਾ ਉੱਥੇ ਜਾ ਕੇ ਵੋਟ ਵੀ ਨਹੀਂ ਬਣਾ ਸਕਦਾ। ਪਰ ਪੰਜਾਬ ਦੇ ਵਿੱਚ ਦੇਖੋ ਕਿੰਨਾ ਆਸਾਨ ਹੈ। ਉੱਧਰੋਂ ਬੰਦਾ ਕ੍ਰਾਈਮ ਕਰਕੇ ਆਉਂਦਾ, ਇੱਥੇ ਵੋਟ ਬਣਾਉਂਦਾ, ਇੱਥੇ ਕ੍ਰਾਈਮ ਕਰਦਾ, ਫਿਰ ਵੀ ਰਹਿੰਦਾ ਤੇ ਪੁਲਿਸ ਵੱਲੋਂ ਕਿੰਨੀ ਕੁ ਕਾਰਵਾਈ ਹੁੰਦੀ ਆ, ਉਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਇਹ ਵੋਟ ਬੈਂਕ ਪੋਲਿਟਿਕਸ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਦੇ ਰਹੀ ਹੈ ਤੇ ਫਿਊਚਰ ਦੇ ਵਿੱਚ ਤੁਸੀਂ ਦੇਖ ਲਓ, ਉਹ ਆਪਣੇ ਘਰਾਂ ਤੱਕ ਆਉਣਗੇ। ਤੀਜੀ ਸਭ ਤੋਂ ਵੱਡੀ ਸਮੱਸਿਆ ਹੈ ਜ਼ਮੀਨ ਖਰੀਦਣ ਤੇ ਡੈਮੋਗ੍ਰਾਫਿਕ ਬਦਲਾਅ ਦੀ। ਪ੍ਰਵਾਸੀ ਲੋਕ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਖਰੀਦ ਰਹੇ ਨੇ ਤੇ ਆਪਣੇ ਪਰਿਵਾਰ ਵਧਾ ਰਹੇ ਨੇ।
ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ ਤੇ ਕਈ ਹੋਰ ਸਟੇਟਾਂ ਦੇ ਵਿੱਚ ਬਾਹਰੀ ਬੰਦਾ ਜ਼ਮੀਨ ਨਹੀਂ ਲੈ ਸਕਦਾ, ਪਰ ਪੰਜਾਬ ਦੇ ਵਿੱਚ ਇਹ ਚੀਜ਼ ਕਿੰਨੀ ਆਸਾਨ ਹੈ। ਚੌਥੀ ਸਭ ਤੋਂ ਵੱਡੀ ਸਮੱਸਿਆ ਹੈ ਪਰੇਸ਼ਾਨੀ ਅਤੇ ਨੌਕਰੀਆਂ ਦੀ ਲੁੱਟ। ਪ੍ਰਵਾਸੀ ਘੱਟ ਤਨਖਾਹ ਤੇ ਕੰਮ ਕਰਕੇ ਪੰਜਾਬੀਆਂ ਨੂੰ ਬੇਰੁਜ਼ਗਾਰ ਬਣਾ ਰਹੇ ਨੇ। ਉਹ ਪੰਜਾਬੀਆਂ ਨੂੰ ਪਰੇਸ਼ਾਨ ਕਰਦੇ ਨੇ, ਅਪਰਾਧ ਵਧਾਉਂਦੇ ਨੇ ਤੇ ਸੱਭਿਆਚਾਰਕ ਨੂੰ ਵੀ ਪ੍ਰਭਾਵਿਤ ਕਰਦੇ ਨੇ। ਪੰਜਾਬ ਵਿੱਚ ਅਪਰਾਧ ਵਧਣ ਦਾ ਸਭ ਤੋਂ ਵੱਡਾ ਕਾਰਨ ਅਨਕੰਟਰੋਲਡ ਮਾਈਗ੍ਰੇਸ਼ਨ ਹੈ, ਜੋ ਕਿ ਇਸ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ। ਪੰਜਵੀਂ ਸਭ ਤੋਂ ਵੱਡੀ ਸਮੱਸਿਆ ਹੈ ਸੰਕਟ ਵੇਲੇ ਭੱਜ ਜਾਣਾ। ਜਦੋਂ ਪੰਜਾਬ ਦੇ ਵਿੱਚ ਕੋਈ ਜੰਗ ਲੱਗਦੀ ਹੈ ਜਾਂ ਹੜ੍ਹ ਆਉਂਦਾ ਤਾਂ ਇਹ ਪ੍ਰਵਾਸੀ ਆਪਣੇ ਆਪਣੇ ਸੂਬਿਆਂ ਵੱਲ ਭੱਜ ਜਾਂਦੇ ਨੇ। ਪਿੱਛੇ ਜਿਹੇ ਜਦੋਂ ਇੰਡੀਆ ਤੇ ਚਾਈਨਾ ਦਾ ਥੋੜ੍ਹਾ ਜਿਹਾ ਤਣਾਅ ਵਧਿਆ ਸੀ ਤਾਂ ਲੁਧਿਆਣਾ ਦੇ ਵਿੱਚ ਟ੍ਰੇਨਾਂ ਭਰ ਭਰ ਕੇ ਬਿਹਾਰ ਤੇ ਯੂਪੀ ਵੱਲ ਨੂੰ ਗਈਆਂ ਸੀ। ਇਹ ਲੋਕੀ ਪੰਜਾਬ ਨੂੰ ਵਰਤਦੇ ਨੇ, ਪਰ ਪੰਜਾਬ ਦੇ ਲਈ ਵਫਾਦਾਰ ਨਹੀਂ ਹੈਗੇ। ਇਹ ਸਾਰੀਆਂ ਸਮੱਸਿਆਵਾਂ ਪੰਜਾਬ ਨੂੰ ਖੋਖਲਾ ਬਣਾ ਰਹੀਆਂ ਨੇ ਤੇ ਆਪਾਂ ਨੂੰ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਹੈ, ਨਹੀਂ ਤਾਂ ਬਹੁਤ ਜ਼ਿਆਦਾ ਦੇਰ ਹੋ ਜਾਏਗੀ। ਸਾਨੂੰ ਪੁਲਿਸ ਅਤੇ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਕਿ ਇਹੋ ਜਿਹੇ ਅਪਰਾਧੀਆਂ ਨੂੰ ਪੰਜਾਬ ਦੇ ਵਿੱਚ ਐਂਟਰੀ ਕਿਵੇਂ ਮਿਲ ਜਾਂਦੀ ਹੈ। ਬਿਨਾਂ ਕਿਸੇ ਕ੍ਰਿਮੀਨਲ ਬੈਕਗਰਾਉਂਡ ਚੈੱਕ ਦੇ ਉਹਨਾਂ ਦੇ ਆਧਾਰ ਕਾਰਡ ਬਣਾ ਦਿੱਤੇ ਜਾਂਦੇ ਨੇ, ਵੋਟਰ ਆਈਡੀ ਬਣਾ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਰਹਿਣ ਲਈ ਨਿਵਾਸ ਪ੍ਰਮਾਣ ਪੱਤਰ ਵੀ ਦਿੱਤੇ ਜਾਂਦੇ ਨੇ।